ਉਹ ਇਸ ਪੰਜਾਬ ਦਾ ਚੀਫ ਐਗਜ਼ੀਕਿਊਟਿਵ ਹੈ ਔਰ ਉਹਦੇ ਸੂਬੇ 'ਚ ਇੱਕ ਬੰਦਾ ਸ਼ਰੇਆਮ ਕਹਿ ਰਿਹਾ ਕਿ ਦੰਗੇ ਕਰੋ, ਹਿੰਸਾ ਕਰੋ, ਕੋਈ ਵੀ ਤਰੀਕਾ ਇਖਤਿਆਰ ਕਰੋ, ਔਰ ਉਹ ਬੰਦਾ ਕਹਿ ਨਹੀਂ ਰਿਹਾ ਤੇ ਐਫ ਆਈ ਆਰ ਹੋਵੇ। ਉਹ ਮੁੱਖ ਮੰਤਰੀ ਹੈ, ਉਹ ਚੀਫ ਐਗਜ਼ੀਕਿਊਟਿਵ ਹੈ ਸਟੇਟ ਦਾ, ਉੱਤੋਂ ਬੈਠਾ ਹੱਸ ਰਿਹਾ। ਜਦੋਂ ਇਹੀ ਗੱਲਾਂ ਬਾਦਲ ਜਾਂ ਅਮਰਿੰਦਰ ਕਰਦਾ ਸੀ, ਉਹ ਤਾਂ ਬੜਾ ਬੁੜਕਦਾ ਸੀ। ਹੁਣ ਕੀ ਹੋ ਗਿਆ?
ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਉਹ ਕਹਿੰਦੇ ਸਾਡੀ ਸਰਕਾਰ ਬਣਨੀ ਪੱਕੀ ਆ ਔਰ ਦੋ ਹਜ਼ਾਰ ਸਤਾਈ ਲਈ ਸਾਨੂੰ ਕੁਝ ਵੀ ਕਰਨਾ, ਮਤਲਬ ਉਹ ਅਸੀਂ ਕਰ ਸਕਦੇ ਆ। ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਨਹੀਂ, ਉਹ ਤਾਂ ਕਈ ਵਾਰ ਨਸ਼ਾ ਦਿਮਾਗ ਨੂੰ ਚੜ ਜਾਂਦਾ, ਹੋਰ ਕੁਝ ਨਹੀਂ ਹੁੰਦਾ। ਜਿਹੜਾ ਸੱਤਾ ਵੀ ਦਿਮਾਗ ਨੂੰ ਚੜ ਜਾਂਦੀ ਹੈ। ਹਾਲਾਂਕਿ ਮੈਨੂੰ ਨਹੀਂ ਲੱਗਦਾ ਮਨੀਸ਼ ਸਿਸੋਦੀਆ ਜਾਂ ਉਹਦੇ ਕੇਡਰ 'ਚ ਜੁਰਤ ਹੈ ਕਿ ਉਹ ਪਿੰਡ 'ਚ ਜਾ ਕੇ ਲੁੱਟ ਲੈਣਗੇ ਜਾਂ ਪਿੰਡ 'ਚ ਜਾ ਕੇ ਕਿਤੇ ਉਹ ਕਰਨਗੇ। ਇਹ ਤੋਂ ਪਹਿਲਾਂ ਦੁਰਕੇਸ਼ ਪਾਠ ਦੁਰਕੇਸ਼ ਪਾਠਕ ਤੇ ਸੰਜੇ ਸਿੰਘ ਜੋ ਇੱਥੇ ਇਹੋ ਜਿਹੀਆਂ ਚੀਜ਼ਾਂ ਕਰਕੇ ਗਏ, ਬਕਵਾਸ ਕਰਕੇ ਗਏ ਸੀ, ਮੁੜ ਕੇ ਪੰਜਾਬ ਦੀ ਧਰਤੀ ਤੇ ਬੋਲਣ ਨਹੀਂ ਆ ਰਹੇ ਜਨਤਕ ਤੌਰ ਤੇ ਕਿਤੇ।
ਆ ਜਿਹੜਾ ਫਲੱਡ ਆ ਰਿਹਾ, ਕੀ ਇਹਨਾਂ ਨੇ ਇਨਫਲੋ ਦੇ ਹਿਸਾਬ ਨਾਲ ਆਊਟਫਲੋ ਰੱਖਿਆ? ਤੇਈ ਦੇ ਵਿੱਚ ਇਹਨਾਂ ਦੀ ਬੇਵਕੂਫੀ ਕਰਕੇ ਫਲੱਡ ਆਇਆ ਸੀ, ਹੁਣ ਫੇਰ ਆ ਰਿਹਾ। ਇਨਫਲੋ ਵੱਧ ਰਿਹਾ, ਆਊਟਫਲੋ ਵਧਾ ਨਹੀਂ ਰਿਹਾ, ਇਕੱਠਾ ਛੱਡਣਗੇ ਫਲੱਡ ਆ ਜਾਊਗਾ। ਇਹਨਾਂ ਨੂੰ ਇੰਨਾ ਵੀ ਨਹੀਂ ਆਉਂਦਾ ਕੁਛ। ਜਦੋਂ ਮੀਟਿੰਗ ਹੁੰਦੀ ਫਾਈਨਾਂਸ ਦੀ, ਕਾਸ ਦੀ, ਬੈਠਾ ਦਾ ਯੂਟਿਊਬ ਵੇਂਦੇ ਰਹਿੰਦੇ ਆ ਇਹ। ਇਹ ਕੀ ਕਰਨਗੇ? ਡੇਢ ਸਾਲ ਬਾਕੀ ਹੈ ਤਾਂ ਉਹੀ ਹਾਲ ਹੋਊਗਾ ਜੋ ਇਹਨੇ ਖੁਦ ਕਿਹਾ ਸੀ ਕਿ ਮੈਂ ਖੋਖੇ 'ਚ ਬਹਿ ਕੇ ਰਾਤ ਨੂੰ ਵੀ ਪੈਂਚਰ ਲਾ ਲਵਾਈਨਾ। ਇਹ ਤੋਂ ਪੈਂਚਰ ਹੀ ਲਵਾਉਣਗੇ।
ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਸ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਰਦੇ ਸੀ ਵੀ ਭਾਈ ਅਸੀਂ ਤਾਂ ਪੰਜਾਬ ਦਰਦੀ ਆ, ਅਸੀਂ ਪੰਜਾਬ ਹਿਤੈਸ਼ੀ ਲੋਕ ਆ, ਅਸੀਂ ਪੰਜਾਬ ਪੱਖੀ ਫੈਸਲੇ ਲਵਾਂਗੇ ਜੀ।
ਇਸੇ ਲਈ ਸਾਨੂੰ ਇਹਨਾਂ ਤੇ ਜ਼ਿਆਦਾ ਗੁੱਸਾ ਹੈ। ਇਹ ਬੁੱਢੇ ਨਾਲੇ ਤੇ ਵੀ ਤੁਰਦੇ ਸੀ ਨਾਲ, ਇਹ ਸੇਤੀਆ ਮਿਲ ਦੀ ਕਾਲੀ ਪਾਣੀ ਕੋਲੇ ਬਹਿ ਕੇ ਵੀ ਰੋਇਆ ਸੀ। ਅਸੀਂ ਗਏ ਆ ਜਗਤਪੁਰਾ ਪਿੰਡ ਆ ਮੋਹਾਲੀ ਦੇ ਨਾਲ, ਬਿਲਕੁਲ ਮੋਹਾਲੀ ਤੇ ਚੰਡੀਗੜ੍ਹ ਦੇ ਨਾਲ। ਇੱਕ ਇੱਕ ਘਰ 'ਚ ਚਾਰ ਚਾਰ ਸੌ ਬੰਦੇ ਦੀ ਵੋਟ ਬਣੀ ਹੈ, ਦੋ ਦੋ ਸੌ ਬੰਦੇ ਦੀ ਵੋਟ ਬਣੀ ਹੈ। ਅਸੀਂ ਗਏ ਆ, ਪਤਾ ਕੌਣ ਸੀ? ਬਾਹਰਲੇ। ਔਰ ਬਣਾਈ ਕੀ ਨੇ? ਕੁਲਵੰਤ ਸਿੰਘ ਜੋ ਉੱਥੋਂ ਦਾ ਐਮਐਲਏ ਹੈ। ਉਹ ਪਿੰਡ ਵਾਲਿਆਂ ਦੇ ਵਿੱਚ ਬਣਾਤਾ, ਪਿੰਡ ਵਾਲਿਆਂ ਨੇ ਰੌਲਾ ਪਾ ਲਿਆ, ਅਸੀਂ ਨਾਲ ਖੜ ਗਏ, ਸਰਪੰਚੀ ਦੇ ਇਲੈਕਸ਼ਨ ਕੈਂਸਲ ਹੋਈ। ਪਰ ਉਹ ਹੁਣ ਵੀ ਐਮਐਲਏ ਦੀ ਵੋਟ ਪਾਉਣਗੇ। ਕੌਣ ਨੇ ਉਹ ਲੋਕ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅੱਜ ਕਿਸਾਨ ਮਹਾਰੈਲੀ ਹੋਈ ਹੈ। ਤਾਂ ਖਾਸ ਤੌਰ ਤੇ ਇਸ ਮਹਾਰੈਲੀ ਦੇ ਵਿੱਚ ਹਮੀਰ ਸਿੰਘ ਹੋਣੀ ਤੇ ਅਮਿਤਾ ਅਮਿਤੋਜ ਮਾਨ ਸਾਹਿਬ ਇੱਥੇ ਪਹੁੰਚੇ ਨੇ। ਪੰਜਾਬ ਦੇ ਚਲੰਤ ਮਸਲਿਆਂ ਨੂੰ ਲੈ ਕੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਖਾਸ ਤੌਰ ਤੇ ਦਿੱਲੀ ਤੋਂ ਆਏ ਹੋਏ ਜਿਹੜੇ ਹਾਰੇ ਹੋਏ ਨੇ, ਉਹ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਾ ਰਹੇ ਨੇ। ਖਾਸ ਤੌਰ ਤੇ ਮਨੀਸ਼ ਸਿਸੋਦੀਆ ਦੀ ਗੱਲ ਕਰ ਲਈਏ, ਉਹ ਕਹਿੰਦੇ ਨੇ ਵੀ ਭਾਈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਹਰ ਹਾਲਤ ਦੇ ਵਿੱਚ ਜਿੱਤਣੀਆਂ ਨੇ। ਗੱਲਬਾਤ ਕਰਦੇ ਹਾਂ, ਸਰਦਾਰ ਹਮੀਰ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਅੱਜ ਤੁਸੀਂ ਇੱਥੇ ਮਹਾਪੰਚਾਇਤ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸਲ 'ਚ ਬੇਸਿਕਲੀ ਲੈਂਡ ਪੂਲਿੰਗ ਪਾਲਿਸੀ ਨਾਲ ਕੇਂਦਰਿਤ ਗੱਲ ਸੀਗੀ, ਹਾਲਾਂਕਿ ਉਹ ਵਾਪਸ ਹੋ ਗਈ ਹੈ ਇੱਕ ਟਾਈਪ ਦੀ, ਪਰ ਇਹ ਇਕੱਲੀ ਵਾਪਸ ਹੋਣ ਦਾ ਸਵਾਲ ਨਹੀਂ, ਓਵਰਆਲ ਵਿਕਾਸ ਦਾ ਸਵਾਲ ਹੈ। ਕਿਸਾਨੀ ਤੇ ਲੋਕ ਪਿੰਡਾਂ ਦੇ ਸਮਝਣ ਲੱਗੇ ਨੇ ਕਿ ਸਾਡੀ ਅਸਲ ਦੇ ਵਿੱਚ ਹੋਂਦ ਦਾ ਖਤਰਾ ਹੈ। ਹੋਂਦ ਦਾ ਮਤਲਬ ਇਹਦੇ ਨਾਲ ਪਿੰਡ ਉਜਾੜੇ ਦਾ ਸਮਾਨ ਤਿਆਰ ਹੁੰਦਾ। ਜੇ ਐਸੇ ਢੰਗ ਨਾਲ ਜ਼ਮੀਨਾਂ ਜਾਂਦੀਆਂ ਰਹੀਆਂ, ਪਾਣੀ ਤੇ ਕਬਜ਼ਾ ਹੋ ਗਿਆ, ਤਾਂ ਪਿੰਡਾਂ ਨੇ ਬਸਣਾ ਨਹੀਂ ਤੇ ਇੰਨੇ ਲੋਕ ਕਿੱਧਰ ਜਾਣਗੇ ਉਜੜ ਕੇ, ਤੇ ਉਹਨਾਂ ਦੇ ਰੁਜ਼ਗਾਰ ਦਾ ਕੀ ਬਣੂਗਾ, ਉਹਨਾਂ ਦੀ ਰੋਜੀ ਰੋਟੀ ਦਾ ਕੀ ਬਣੂਗਾ? ਵਿਦੇਸ਼ਾਂ ਦੇ ਵਿੱਚੋਂ ਵੀ ਤਾਂ ਹੁਣ ਉਹ ਵਾਪਸ ਧੱਕੇ ਪੈ ਰਹੇ ਨੇ, ਸਗੋਂ ਪਹਿਲਾਂ ਜੇ ਵਿਦੇਸ਼ ਵਗ ਜਾਂਦੇ ਸੀ। ਇਸ ਲਈ ਇਹ ਬਹੁਤ ਵੱਡਾ ਮਾਮਲਾ ਹੈ। ਇਸੇ ਲੋਕਾਂ ਨੂੰ ਹੌਲੀ ਹੌਲੀ ਸਮਝ ਆਉਂਦਾ ਜਾਂਦਾ ਕਿ ਲੜਾਈ ਲੜਨੀ ਪਏਗੀ, ਲੜਾਈ ਤੋਂ ਬਿਨਾਂ ਕੋਈ ਚਾਰਾ ਨਹੀਂ। ਜਿੰਨਾ ਵੀ ਕਿਸਾਨ ਜਥੇਬੰਦੀਆਂ ਸਗੋਂ ਇਹ ਇਹ ਅਲੱਗ ਮੋਰਚਾ, ਅਲੱਗ-ਅਲੱਗ ਮੋਰਚੇ ਨੇ, ਇਹ ਸਾਂਝੇ ਤੌਰ ਤੇ ਹੋਰ ਇਕੱਠੇ ਹੋਣਗੇ ਘੱਟੋ ਘੱਟ ਪ੍ਰੋਗਰਾਮ ਤੇ, ਓਡੀਓ ਵੱਡੀ ਲੜਾਈ ਹੋਏਗੀ। ਇਹ ਤੋਂ ਅਗਲੀ ਗੱਲ ਇਹ ਵੀ ਹੈ ਸਗੋਂ ਕਿ ਜਿੰਨਾ ਚਿਰ ਸਾਡਾ ਪੋਲੀਟੀਕਲ ਸਿਸਟਮ ਠੀਕ ਨਹੀਂ ਹੁੰਦਾ, ਲੋਕ ਹੁਣ ਤਾਂ ਪੋਲੀਟੀਕਲ ਸਿਸਟਮ ਪੈਸਿਆਂ ਦੇ ਜ਼ੋਰ ਚੱਲਦਾ, ਲੀਡਰ ਕੇਵਲ ਆਪਦੇ ਘਰ ਭਰਦੇ ਨੇ, ਇਹ ਤੋਂ ਬਿਨਾਂ ਕੋਈ ਚਾਰਾ ਨਹੀਂ। ਪੰਜਾਬ ਨਾਲ ਕਿਸੇ ਦੇ ਕੋਈ ਸਰੋਕਾਰ ਨਹੀਂ ਹੈ। ਪੰਜਾਬ ਨਾਲ ਸਰੋਕਾਰਾਂ ਦੇ ਵਾਸਤੇ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਚੋਂ ਨਵੀਂ ਲੀਡਰਸ਼ਿਪ ਪੈਦਾ ਹੋਣੀ, ਜਿਹਦੇ ਕੋਲ ਇੱਕ ਏਜੰਡਾ ਹੋਵੇ ਪੰਜਾਬ ਦਾ, ਜਿਹਦੇ ਕੋਲ ਇੱਕ ਅੱਗੇ ਵੱਧ ਕੇ ਇੱਕ ਜੁਰਤ ਵੀ ਹੋਵੇ, ਕਿਉਂਕਿ ਹੁਣ ਵਾਲ ਤਾਂ ਜੇ ਵਿਧਾਨ ਸਭਾ ਪਾਰਲੀਮੈਂਟ ਦਾ ਜਿਹਦਾ ਮਰਜ਼ੀ ਹਾਲ ਦੇਖ ਲਓ, ਉਹ ਹਾਲ ਨਿਰਾਸ਼ਾ ਵਾਲਾ ਹੈ, ਕੋਈ ਬਹੁਤ ਵਧੀਆ ਨਹੀਂ ਹੈ। ਇਸ ਲਈ ਪੰਜਾਬ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਦੇ ਬਾਰੇ 'ਚ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਮੁਹਿੰਮ ਚੱਲਣੀ ਚਾਹੀਦੀ ਹੈ, ਬਹਿਸ ਦੇ ਤੌਰ ਤੇ ਵੀ ਇੱਕ ਨੈਰੇਟਿਵ ਸਿਰਜਣਾ ਚਾਹੀਦਾ, ਬਿਆਨੀਆਂ, ਤਾਂ ਕਿ ਲੋਕਾਂ ਦੀ ਸੋਝੀ ਦਾ ਪੱਧਰ ਵੀ ਵਧੇ ਤੇ ਲੜਾਈ ਦਾ ਵੀ ਇਕੱਠ ਮਿਸਾਲ ਹੋਵੇ।
ਅੱਛਾ, ਆਪਾਂ ਦੋ ਹਜ਼ਾਰ ਸਤਾਈ ਦਾ ਜ਼ਿਕਰ ਕਰਦੇ ਆ। ਆਮ ਆਦਮੀ ਪਾਰਟੀ ਵੱਲੋਂ ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਪੰਜਾਬ ਦੇ ਪੰਜਾਬ ਨੂੰ ਲੈ ਕੇ ਬਿਆਨ ਦਿੰਦੇ ਨੇ ਵੀ ਭਾਈ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਹਰ ਹਾਲਤ ਦੇ ਵਿੱਚ ਸਰਕਾਰ ਬਣਾਵਾਂਗੇ, ਚਾਹੇ ਸਾਨੂੰ ਝੂਠ ਬੋਲਣਾ ਪਵੇ, ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ। ਉਹ ਕਹਿੰਦੇ ਸਾਡੀ ਸਰਕਾਰ ਬਣਨੀ ਪੱਕੀ ਆ ਔਰ ਦੋ ਹਜ਼ਾਰ ਸਤਾਈ ਲਈ ਸਾਨੂੰ ਕੁਝ ਵੀ ਕਰਨਾ ਮਤਲਬ ਉਹ ਅਸੀਂ ਕਰ ਸਕਦੇ ਆ। ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਨਹੀਂ, ਉਹ ਤਾਂ ਕਈ ਵਾਰ ਨਸ਼ਾ ਦਿਮਾਗ ਨੂੰ ਚੜ੍ਹ ਜਾਂਦਾ, ਹੋਰ ਕੁਛ ਨਹੀਂ ਹੁੰਦਾ। ਜਿਹੜਾ ਸੱਤਾ ਵੀ ਦਿਮਾਗ ਨੂੰ ਚੜ੍ਹ ਜਾਂਦੀ ਹੈ, ਇਹ ਤੋਂ ਵੱਧ ਕੁਝ ਨਹੀਂ ਹੈ। ਬਹੁਤ ਲੋਕ ਆਏ ਹੋਏ ਜੇ, ਬਹੁਤ ਚਲੇ ਗਏ, ਪਰ ਇਹ ਜ਼ਰੂਰ ਹੈ ਗੱਲ ਕਿ ਜਿਹੜੀਆਂ ਵੀ ਪਾਰਟੀਆਂ ਅੱਜ ਕੱਲ੍ਹ ਚੋਣਾਂ ਮੇਨ ਲੜਦੀਆਂ ਨੇ, ਉਹ ਕਰਦੀਆਂ ਇਹੀ ਕੰਮ ਨੇ, ਬਾਈ ਹੁੱਕ ਔਰ ਕਰੁੱਕ। ਪੈਸੇ ਕਰੋੜਾਂ ਰੁਪਏ ਖਰਚ ਕਰਕੇ ਐਮ ਐਲ ਏ ਤੇ ਐਮ ਪੀ ਬਣਦਾ, ਨਸ਼ਾ ਵਰਤਾਉਂਦੇ ਨੇ ਚੋਣਾਂ ਦੇ ਵਿੱਚ, ਡਰਾਵਾ ਵੀ ਦਿੰਦੇ ਨੇ, ਸਰਕਾਰੀ ਮਸ਼ੀਨਰੀ ਦੀ ਵੀ ਦੁਰਵਰਤੋਂ ਹੁੰਦੀ ਹੈ। ਅੱਜ ਕੱਲ੍ਹ ਤਾਂ ਦੇਸ਼ 'ਚ ਰੌਲਾ ਪੈ ਰਿਹਾ ਕਿ ਵੋਟਰ ਦੀ ਪਛਾਣ ਹੈ, ਵੋਟਰ ਹੀ ਕੱਟ ਦਿੱਤੋ, ਲੱਖਾਂ ਬੰਦਿਆਂ ਨੂੰ ਕੱਟ ਦਿਓ। ਇਸ ਲਈ ਇਹ ਲੋਕਤੰਤਰ ਤੇ ਧੱਬਾ ਹੈ ਬਹੁਤ ਵੱਡਾ, ਇਹ ਚੀਜ਼ਾਂ ਕਹਿਣ ਦਾ ਜਿਹੜਾ ਸਵਾਲ ਹੈ। ਹਾਲਾਂਕਿ ਮੈਨੂੰ ਨਹੀਂ ਲੱਗਦਾ ਮਨੀਸ਼ ਸਿਸੋਦੀਆ ਜਾਂ ਉਹਦੇ ਕੇਡਰ 'ਚ ਜੁਰਤ ਹੈ ਕਿ ਉਹ ਪਿੰਡ 'ਚ ਜਾ ਕੇ ਲੁੱਟ ਲੈਣਗੇ ਜਾਂ ਪਿੰਡ 'ਚ ਜਾ ਕੇ ਕਿਤੇ ਉਹ ਕਰਨਗੇ। ਇਹ ਬੇਹੂਦਾ ਬਿਆਨ ਹੁੰਦਾ, ਇਹ ਤੋਂ ਵੱਧ ਕੁਝ ਨਹੀਂ ਹੈ। ਪਰ ਸਵਾਲ ਇਹ ਜ਼ਰੂਰ ਹੈ ਵੀ ਜਿੰਨਾ ਚਿਰ ਚੋਣ ਪ੍ਰਬੰਧ ਸਹੀ ਨਹੀਂ ਹੁੰਦਾ, ਆਮ ਬੰਦੇ ਦੇ ਹਾਣ ਦਾ ਨਹੀਂ ਹੁੰਦਾ। ਹੁਣ ਜੇ ਕਰੋੜਾਂ ਰੁਪਇਆ ਖਰਚ ਕਰਨਾ ਤਾਂ ਨੜਿਨਵੇਂ ਪਰਸੈਂਟ ਲੋਕ ਤਾਂ ਤੁਸੀਂ ਵੈਸੇ ਹੀ ਕੱਢਤੇ ਗੇਮ ਦੇ ਵਿੱਚੋਂ। ਜਦੋਂ ਗੇਮ ਚੋਂ ਕੱਢਤੇ ਤਾਂ ਫਿਰ ਉਹਨਾਂ ਬੰਦਿਆਂ ਨੇ ਹੀ ਆਉਣਾ ਅੱਗੇ ਜਿਹੜੇ ਬੰਦੇ ਪਹਿਲਾਂ ਚੱਲ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਉਹਨੂੰ ਬਦਲਾਅ ਦਾ ਇੱਕ ਗੱਲ ਜ਼ਰੂਰ ਹੋਣੀ ਚਾਹੀਦੀ ਹੈ, ਔਰ ਜਿੰਨੇ ਕ੍ਰਿਮੀਨਲ ਲੋਕ ਆ ਰਹੇ ਨੇ ਪੋਲਿਟਿਕਸ ਦੇ ਵਿੱਚ, ਉਹਨਾਂ ਤੇ ਰੋਕ ਜ਼ਰੂਰ ਲੱਗਣੀ ਚਾਹੀਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਮਨੀਸ਼ ਸਿਸੋਦੀਆ ਨੂੰ ਤਾਂ ਦੇ ਖਿਲਾਫ ਤਾਂ ਪਰਚਾ ਦਰਜ ਹੋਣਾ ਚਾਹੀਦਾ ਚਾਰ ਸੌ ਵੀਹ ਦਾ, ਔਰ ਜਿੰਨੇ ਵੀ ਬੰਦੇ ਹੋਰ ਵੀ ਇਹੋ ਜਿਹੇ ਬਿਆਨ ਦਿੰਦੇ ਨੇ ਔਰ ਉਹਨਾਂ ਨੂੰ ਵੀ ਘੱਟੋ ਘੱਟ ਕੋਈ ਨਾ ਕੋਈ ਸਜ਼ਾ ਦੀ ਗੱਲ ਹੋਣੀ ਚਾਹੀਦੀ ਹੈ ਕਿ ਉਹ ਉਹਨਾਂ ਦੀ ਪਾਰਟੀ ਜਾਂ ਉਹ ਬੰਦੇ ਜਾਂ ਪਾਰਟੀ ਕੱਢੇ ਜਾਂ ਫਿਰ ਕਾਨੂੰਨ ਉਹਨਾਂ ਨੂੰ ਸਜ਼ਾ ਦੇਵੇ। ਜੇ ਕੋਈ ਵੀ ਨਹੀਂ ਹੈ ਤਾਂ ਕੌਣ ਦੇਗਾ ਸਜ਼ਾ ਫਿਰ ਕਿਸੇ ਰੂਪ ਦੇ ਵਿੱਚ?
ਅੱਛਾ, ਪੰਜਾਬੀ ਅਣਖੀ ਅਖਵਾਉਂਦੇ ਨੇ, ਐ ਧਮਕੀਆਂ ਸੁਣ ਕੇ ਜਾਂ ਐ ਸਟੇਜਾਂ ਤੋਂ ਭਾਸ਼ਣ ਸੁਣ ਕੇ ਗੁੰਮਰਾਹ ਹੋ ਕੇ ਦੁਬਾਰਾ ਸਰਕਾਰ ਬਣਾ ਦੇਣਗੇ ਦੋ ਹਜ਼ਾਰ ਸਤਾਈ 'ਚ?
ਨਹੀਂ, ਅਣਖੀ ਸਾਰੇ ਹੀ ਹੁੰਦੇ ਨੇ। ਅਣਖ ਐ ਨਹੀਂ ਹੁੰਦੀ ਵੀ ਹਰ ਵਾਰੀ ਤੁਰੀ ਫਿਰਦੀ ਹੈ, ਕਿਸੇ ਵਿਸ਼ੇਸ਼ ਮਾਹੌਲ 'ਚ ਹੁੰਦੀ ਹੈ। ਪੰਜਾਬੀਆਂ ਨੇ ਅਣਖ ਅਣਖ ਦਿੱਲੀ 'ਚ ਦਿਖਾਈ, ਤਿੰਨ ਸੌ ਅਠੱਤਰ ਦਿਨ ਬੈਠ ਕੇ ਪੰਜਾਬੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਖੜੇ ਹੋਏ, ਅਣਖ ਦਿਖਾਈ। ਅਣਖਾਂ ਦਾ ਮਾਮਲਾ, ਅਣਖ ਹਮੇਸ਼ਾ ਸਮੂਹਿਕ ਸਿਸਟਮ ਦੇ ਵਿੱਚ ਪੈਦਾ ਹੁੰਦੀ ਹੈ, ਹੌਲੀ ਹੌਲੀ ਫਿਰ ਉਹ ਇੰਡੀਵਿਜੂਅਲ ਵੀ ਉਹਦੇ ਚੋਂ ਪੈਦਾ ਹੋ ਜਾਂਦੇ ਨੇ। ਤੇ ਉਹ ਇੱਕ ਆਪਦੇ ਹੀ ਇੱਕ ਬੰਦੇ ਪੈਦਾ ਕਰਕੇ, ਜਿਹੜੇ ਲਾਲਚੀ ਬੰਦੇ ਨੇ, ਬਾਨਵੇਂ ਚੁਰਾਨਵੇਂ ਐਮਐਲਏ ਬਣ ਗਏ, ਉਹ ਵਿਚਾਰੇ ਉਹੇ ਜਿਹੇ ਬੰਦੇ ਨੇ ਜਿਹੜੇ ਅੰਗਰੇਜ਼ਾਂ ਨਾਲ ਵੀ ਕਿਸੇ ਨੂੰ ਜੈਲਦਾਰ ਬਣਾਤਾ ਸੀ, ਕਿਸੇ ਨੂੰ ਰਸਾਲਦਾਰ ਬਣਾਤਾ ਸੀ, ਤੇ ਉਹ ਆਪਣੀ ਇੱਕ ਬੁਰਕੀ ਵਾਸਤੇ, ਥੋੜੀ ਜਿਹੀ ਵਾਸਤੇ ਤੇ ਉਧਰ ਲੱਗੇ ਰਹੇ। ਤੇ ਸਾਰੇ ਪੰਜਾਬੀਆਂ ਤੇ ਲਾਗੂ ਨਹੀਂ ਹੁੰਦਾ ਕਿ ਅਸੀਂ ਇਹ ਸਮਝ ਲਈਏ ਸਾਰੇ ਪੰਜਾਬੀ ਉਹੇ ਜਿਹੇ ਨੇ ਜਿਹੜੇ ਮਨੀਸ਼ ਸਿਸੋਦੀਆ ਦੇ ਸਾਹਮਣੇ ਬੈਠ ਕੇ। ਇਹ ਗਲਤੀ ਜਿਹੜਾ ਲੀਡਰ ਹੈ ਉਹਦੀ ਹੈ ਮੇਨ, ਉਦੋਂ ਵੀ ਜ਼ਿਆਦਾ, ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਵੀ ਹੈ, ਜਿਹੜੇ ਮੂਕ ਦਰਸ਼ਕ ਬੈਠ ਬਣ ਕੇ ਬੈਠੇ ਨੇ, ਉਹਨਾਂ ਨੂੰ ਉੱਠਣਾ ਚਾਹੀਦਾ। ਪੰਜਾਬੀਆਂ ਨੇ ਤਾਂ ਦਿਖਾਇਆ ਹੀ ਹੈ ਉਹਨਾਂ ਨੂੰ। ਐਦੋਂ ਪਹਿਲਾਂ ਦੁਰਕੇਸ਼ ਦੁਰਕੇਸ਼ ਪਾਠਕ ਤੇ ਸੰਜੇ ਸਿੰਘ ਜੋ ਇੱਥੇ ਇਹੋ ਜਿਹੀਆਂ ਚੀਜ਼ਾਂ ਕਰਕੇ ਗਏ, ਬਕਵਾਸ ਕਰਕੇ ਗਏ ਸੀ, ਮੁੜ ਕੇ ਪੰਜਾਬ ਦੀ ਧਰਤੀ ਤੇ ਬੋਲਣ ਨਹੀਂ ਆ ਰਹੇ ਜਨਤਕ ਤੌਰ ਤੇ, ਕਿਤੇ ਵਾਪਸ ਚਲੇ ਗਏ। ਤੁਸੀਂ ਬੰਦੇ ਬਦਲਦੇ ਹੋ, ਗੁੰਮਰਾਹ ਕਰਦੇ ਹੋ ਲੋਕਾਂ ਨੂੰ, ਹੋਰ ਕੋਈ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ ਜੀ। ਅਮਿਤੋਜ ਮਾਨ ਸਾਹਿਬ ਸਾਡੇ ਨਾਲ ਨੇ।
ਮੈਨੂੰ ਲੱਗਦਾ ਨਾ ਇਹ ਜੋ ਹਮੀਰ ਜੀ ਨੇ ਕਿਹਾ, ਇਹ ਉਹ ਕਰਦੇ ਆਵੈਤੀ ਪਹਿਲਾਂ ਤੋਂ ਇਹ ਕੰਮ, ਉਹ ਤਾਂ ਇਤਫਾਕ ਨਾਲ, ਗਲਤੀ ਨਾਲ, ਉਹਨਾਂ ਦੀ ਗਲਤੀ ਨਾਲ ਗੱਲ ਮੂੰਹ ਤੇ ਆ ਗਈ ਕਿ ਕੋਈ ਵੀ ਤਰੀਕਾ ਇਸਤੇਮਾਲ ਕਰੋ ਆਪਾਂ ਜਿੱਤਣਾ।
ਇਹ ਜੀ ਜੀ ਜੀ
ਇਹ ਹੀ ਕਰਦੇ ਨੇ, ਪਿਛਲੀ ਵਾਰੀ ਨਹੀਂ ਕੀਤਾ, ਬਾਕੀ ਪਾਰਟੀਆਂ ਨੇ ਨਹੀਂ ਕੀਤਾ, ਇਹਨਾਂ ਦੀ ਕਰਤੂਤ ਆਹੀ ਹੈ। ਇਹ ਤਾਂ ਲੋਕਾਂ ਦੇ ਸਾਹਮਣੇ ਆ ਰਹੀ ਹੈ ਗੱਲ ਤੁਹਾਡੇ ਮਾਈਕਾ ਕਰਕੇ, ਵਰਨਾ ਇਹ ਇਹੀ ਕੁਛ ਕਰਦੇ ਨੇ। ਤੁਸੀਂ ਪੁੱਛ ਰਹੇ ਸੀ ਕੁਛ।
ਇਹ ਪੰਜਾਬੀ ਅਣਖੀ ਨੇ, ਪੰਜਾਬੀ ਯੋਧੇ ਖਵਾਉਂਦੇ ਨੇ, ਐ ਜਿਸ ਤਰੀਕੇ ਦੇ ਨਾਲ ਝੂਠ ਬੋਲਣ ਦਾ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਝੂਠ ਸੁਣ ਕੇ ਸਰਕਾਰ ਬਣਾਉਣਗੇ ਜੀ?
ਸ਼ੇਰਾ ਆਹੀ ਤਰਾਸਦੀ ਹੈ। ਅਸੀਂ ਮਿਹਨਤੀ ਵੀ ਹੈ, ਯੋਧਾ ਪ੍ਰਵਿਰਤੀ ਵਾਲੇ ਵੀ ਹੈ, ਤੇ ਦੁਨੀਆ ਦੀ ਹਰ ਜਗ੍ਹਾ ਜਾ ਕੇ ਝੰਡੇ ਵੀ ਗੱਡੇ। ਤੇ ਅੱਜ ਕਰਜ਼ੇ ਦੀ ਰੇਸ਼ਾ ਜੋ ਦਸ ਲੱਖ ਕਰੋੜ ਇਕਨੋਮੀ ਦਾ ਸਾਈਜ਼ ਹੈ, ਪੰਜ ਲੱਖ ਕਰੋੜ ਕਰਜ਼ਾ ਹੋ ਚੱਲਿਆ, ਸਭ ਤੋਂ ਨੰਬਰ ਇੱਕ ਹੈ, ਸਭ ਤੋਂ ਨੰਬਰ ਇੱਕ ਪਿੱਛੇ ਹੋ ਗਏ ਅਸੀਂ, ਉਲਟੇ ਕੰਮ 'ਚ ਨੰਬਰ ਇੱਕ ਹੋ ਚੱਲੇ ਆ ਪੰਜਾਬ, ਸਭ ਤੋਂ ਜ਼ਿਆਦਾ ਬਾਹਰ ਸਾਡੇ, ਸਾਡੀ ਡੈਮੋਗ੍ਰਾਫੀ ਬਦਲੀ ਗਈ। ਤੇ ਕਿਉਂ ਹੋ ਰਿਹਾ ਹੈ? ਸਾਰਾ ਕੁਝ ਵਧੀਆ, ਸਿਰਫ ਇੱਕ ਗੱਲ ਮਾੜੀ ਕਿ ਜੋ ਸਾਨੂੰ ਚਲਾਉਂਦੇ ਨੇ ਜੋ ਸਾਡੇ ਸ਼ਾਸਕ ਨੇ ਉਹ ਬੇਈਮਾਨ ਨੇ ਔਰ ਉਹਨਾਂ ਨੂੰ ਅਸੀਂ ਸਹੀ ਨਹੀਂ ਚੁਣਦੇ। ਉਹੀ ਅਸੀਂ ਕਹਿ ਰਹੇ ਹਾਂ ਕਿ ਮੁੱਦਿਆਂ ਤੇ ਆ ਜਾਓ। ਜਿਸ ਦਿਨ ਪੰਜਾਬ ਮੁੱਦਿਆਂ ਤੇ ਆ ਗਿਆ, ਲਿਖ ਕੇ ਲੈ ਲਓ, ਆਪਾਂ ਦੁਬਾਰਾ ਨੰਬਰ ਇੱਕ ਸਟੇਟ ਹੋ ਜਾਂਗੇ। ਪਰ ਆਉਣ ਦੀ ਲੋੜ ਹੈ। ਕਿੰਨੇ ਗੱਲਾਂ ਨੇ, ਚਾਹੇ ਤੁਸੀਂ ਕੋਈ ਵੀ ਮੁੱਦਾ ਲੈ ਲਓ। ਆ ਲੈਂਡ ਪੂਲਿੰਗ ਵੀ ਤਾਂ ਮੁੱਦਾ ਹੈ। ਕੀ ਐਗਰੀਕਲਚਰ ਦੇ ਵਿੱਚ ਜਿਹੜੀ ਦੁਨੀਆ ਦੀ ਬਿਹਤਰੀਨ ਜ਼ਮੀਨ ਹੈ, ਕੀ ਉੱਥੇ ਰੈਜ਼ੀਡੈਂਸ਼ੀਅਲ ਕਲੋਨੀ ਬਣੂਗੀ? ਆ ਜਲੰਧਰ ਹੈ, ਜਲੰਧਰ ਕੋਲੇ ਖੜੇ ਆ ਨਾ ਆਪਾਂ, ਸੱਤਰ ਪਰਸੈਂਟ ਪਿੰਡਾਂ ਦੇ ਵਾਸੀ ਬਾਹਰ ਚਲੇ ਗਏ ਨੇ, ਘਰਾਂ ਨੂੰ ਜਿੰਦਰੇ ਲੱਗ ਗਏ, ਤੇ ਆ ਛੇ ਸੌ ਕਿੱਲਾ ਇਸ ਪਿੰਡ ਦੇ ਨਾਲ ਆ ਸਾਰੀ ਜ਼ਮੀਨ, ਇੱਥੇ ਰਹੂਗਾ ਕੌਣ? ਪੰਜ ਹਜ਼ਾਰ ਕਿੱਲਾ ਅੰਮ੍ਰਿਤਸਰ ਦੇ ਨਾਲ ਰਹੂਗਾ ਕੌਣ? ਰੋਪੜ 'ਚ ਬਿਆਸੀ ਦਾ ਜੈਲ ਸਿੰਘ ਨਗਰ ਬਣਿਆ, ਤੀਜਾ ਹਿੱਸਾ ਖਾਲੀ ਪਿਆ, ਸੱਤ ਪਿੰਡਾਂ ਦੀ ਜ਼ਮੀਨ ਉੱਥੇ ਆ ਗਈ। ਮੋਹਾਲੀ ਸਭ ਤੋਂ ਜ਼ਿਆਦਾ ਬਾਹਰਲੇ ਲੋਕ ਆ ਰਹੇ ਆ ਨਾ, ਏਅਰਪੋਰਟ ਤੋਂ ਬਨੂੜ ਵੱਲ ਨਿਕਲ ਜਾਓ, ਸਤਵੰਜਾ ਸੌ ਕਿੱਲਾ ਪਿਆ ਲੈਂਡ ਪੂਲਿੰਗ ਦਾ, ਅੱਠ ਸਾਲ ਪੁਰਾਣਾ। ਨਵੀਂ ਜ਼ਮੀਨ ਕਿਉਂ ਚਾਹੀਦੀ ਹੈ? ਆ ਲਾਡੋਵਾਲ ਪੁਲ ਹੈ ਆਪਣਾ ਲੁਧਿਆਣੇ, ਉਸ ਚੌਂਕ ਦੇ ਨਾਲ ਇੱਕ ਹਜ਼ਾਰ ਏਕੜ ਕਰਨ ਆ ਜਿਹੜਾ ਆਪਣਾ ਅਰੋੜਾ, ਕੀ ਅਰੋੜਾ ਉਹਦਾ ਨਾਂ, ਅਮਨ ਅਰੋੜਾ, ਉਹਦੇ ਸਾਲੇ ਦੀ ਜ਼ਮੀਨ ਹੈ। ਦੋ ਤੋਂ ਤਿੰਨ ਸਾਲ ਪਹਿਲਾਂ ਉਹਨੂੰ ਡਿਨਾਈ ਕਰਤਾ ਕਿ ਤੇਰੀ ਕਲੋਨੀ ਨਹੀਂ ਬਣਨੀ ਚਾਹੀਦੀ। ਉਹਨਾਂ ਦੇ ਪੱਚੀ ਹਜ਼ਾਰ ਏਕੜ ਚਾਹੀਦੀ। ਕਿਉਂ? ਵਸਾਉਣਾ ਕਿਹਨੂੰ ਹੈ? ਇਹਨਾਂ ਦਾ ਇਰਾਦਾ ਕੀ ਹੈ ਕਿ ਇੱਕ ਤਾਂ ਕਿਸਾਨੀ ਖਤਮ ਕੀਤੀ ਜਾਵੇ, ਤੁਹਾਡੀ ਪਾਪੂਲੇਸ਼ਨ ਹੈ ਜਿਹੜੀ ਇਹਨੂੰ ਘੱਟ ਗਿਣਤੀ ਕੀਤਾ ਜਾਵੇ, ਤੇ ਜਿਹੜਾ ਇੰਡਸਟਰੀਅਲ ਕਲਚਰ ਹੈ ਜੋ ਦੁਨੀਆ ਦੀ ਪਾਲਿਸੀ ਹੈ ਉਹਨੂੰ ਵਧਾਇਆ ਜਾਵੇ, ਤੇ ਸਸਤੀ ਲੇਬਰ ਬਣਾ ਕੇ ਸ਼ਹਿਰਾਂ 'ਚ ਲਿਆਂਦਾ ਜਾਵੇ। This is the reason. ਵਰਨਾ ਦੱਸੋ, ਪੰਜਾਬੀ ਤਾਂ ਬਾਹਰ ਜਾ ਰਹੇ ਆ, ਇੱਥੇ ਕੌਣ ਹੈ? ਕੌਣ ਹੈ ਇੱਥੇ? ਦੱਸਣਗੇ। ਔਰ ਹਰ ਕੋਲੇ ਘਰ ਹੈ, ਦੱਸਣਗੇ ਕਿਹਨਾਂ ਨੂੰ ਵਸਾਉਣਾ ਹੈ। ਤੇ ਡਿਮਾਂਡ ਸਰਵੇ ਕਿੱਥੇ ਹੈ? ਇਕਨੋਮਿਕ ਸਰਵੇ ਕਿੱਥੇ ਹੈ? ਸੋਸ਼ਲ ਸਰਵੇ ਕਿੱਥੇ ਹੈ? ਕਿਤੇ ਵੀ ਨਹੀਂ।
ਅੱਛਾ, ਤੁਸੀਂ ਸਟੇਜ ਤੋਂ ਇਹ ਬਿਆਨ ਕਰ ਰਹੇ ਸੀ ਕਿ ਪ੍ਰਵਾਸੀਆਂ ਦਾ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਆਧਾਰ ਕਾਰਡ ਬਣਾਉਣ ਨੂੰ ਲੈ ਕੇ ਜਾਂ ਰਿਹਾਇਸ਼ੀ ਜਿਹੜੇ ਉਹਨਾਂ ਦੇ ਕਾਗਜ਼ ਬਣਾਉਣ ਨੂੰ ਲੈ ਕੇ ਇਹ ਵਿਉਂਤਬੰਦੀ ਚੱਲ ਰਹੀ ਹੈ ਜੀ?
ਇਹ ਮਗਰਲੀ ਗੱਲ ਬੋਲਿਓ ਜੇ।
ਇਹ ਜਿਹੜੀ ਵਿਉਂਤਬੰਦੀ ਚੱਲ ਰਹੀ ਹੈ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨ ਦੀ ਜੀ?
ਆ ਰਾਹੁਲ ਗਾਂਧੀ ਨੇ ਹੁਣੇ ਜੇ ਪ੍ਰੈਸ ਕਾਨਫਰੰਸ ਕੀਤੀ ਸੀ ਕਰਨਾਟਕ ਚੋਂ, ਆਂਦੇ ਨਾ ਕਿ ਇੱਕ ਘਰ 'ਚ ਇਕਿਆਸੀ ਇਕਿਆਸੀ ਬੰਦਿਆਂ ਦੀ ਵੋਟ ਬਣੀ ਹੈ, ਆਂਦੇ ਨਾ। ਅਸੀਂ ਗਏ ਆ ਜਗਤਪੁਰਾ ਪਿੰਡ ਆ ਮੋਹਾਲੀ ਦੇ ਨਾਲ, ਬਿਲਕੁਲ ਮੋਹਾਲੀ ਤੇ ਚੰਡੀਗੜ੍ਹ ਦੇ ਨਾਲ, ਇੱਕ ਇੱਕ ਘਰ 'ਚ ਚਾਰ ਚਾਰ ਸੌ ਬੰਦੇ ਦੀ ਵੋਟ ਬਣੀ ਹੈ, ਦੋ ਦੋ ਸੌ ਬੰਦੇ ਦੀ ਵੋਟ ਬਣੀ ਹੈ। ਅਸੀਂ ਗਏ ਆ, ਪਤਾ ਕੌਣ ਸੀ? ਬਾਹਰਲੇ। ਔਰ ਬਣਾਈ ਕੀ ਨੇ? ਕੁਲਵੰਤ ਸਿੰਘ ਜੋ ਉੱਥੋਂ ਦਾ ਐਮਐਲਏ ਹੈ।
ਉਹ ਪਿੰਡ ਵਾਲਿਆਂ ਦੇ ਵਿੱਚ ਬਣਾਤਾ, ਪਿੰਡ ਵਾਲਿਆਂ ਨੇ ਰੌਲਾ ਪਾ ਲਿਆ, ਅਸੀਂ ਨਾਲ ਖੜ ਗਏ, ਸਰਪੰਚੀ ਦੇ ਇਲੈਕਸ਼ਨ ਕੈਂਸਲ ਹੋਈ, ਪਰ ਉਹ ਹੁਣ ਵੀ ਐਮਐਲਏ ਦੀ ਵੋਟ ਪਾਉਣਗੇ। ਕੌਣ ਨੇ ਉਹ ਲੋਕ? ਕੀ ਉਹਨਾਂ ਦੀ ਪਿੱਛੋਂ ਵੋਟ ਕੱਟੀ ਗਈ ਹੈ? ਕੀ ਉਹ ਪੰਜਾਬ 'ਚ ਰਹੇ ਨੇ ਕਿ ਪੰਜਾਬ ਦੀ ਕਿਸਮਤ ਦਾ ਫੈਸਲਾ ਕਰਨ? ਕੀ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦਾ ਪਤਾ ਹੈ? ਅਸੀਂ ਇੱਥੇ ਬੁੱਢੇ ਨਾਲੇ ਲਈ ਲੜੇ ਸੀ ਕਿ ਸਤਲੁਜ ਨਾਲ ਸਾਡੇ ਇਮੋਸ਼ਨ ਜੁੜੇ ਨੇ, ਪਾਣੀ ਗੰਦਾ ਨਹੀਂ ਹੋਣਾ ਚਾਹੀਦਾ। ਮਾਮਲਾ ਮਾਲਵਾ, ਦੱਖਣੀ ਮਾਲਵਾ ਬਿਮਾਰ ਹੋ ਗਿਆ। ਕੀ ਉਹਨਾਂ ਪ੍ਰਵਾਸੀਆਂ ਨੂੰ ਪਤਾ ਹੀ ਜਿਹੜਾ ਇੱਕ ਲੱਖ ਉਹਨਾਂ ਦੇ ਨਾਲ ਖੜ ਗਿਆ ਆ ਕੇ? ਜਿਹੜੇ ਬੰਦਿਆਂ ਨੂੰ ਜਿੱਥੋਂ ਦਾ ਪਤਾ ਹੈ ਉਹਨਾਂ ਨੂੰ ਕਰਨ ਦਿਓ ਯਾਰ ਫੈਸਲਾ ਉਸ ਜਗ੍ਹਾ ਦਾ। ਅਸੀਂ ਨਹੀਂ ਕਹਿ ਰਹੇ ਸਾਡੀ ਜਾ ਕੇ ਵੋਟ ਬਣਾ ਦਿਓ ਯੂਪੀ ਜਾਂ ਮਹਾਰਾਸ਼ਟਰ, ਤੇ ਜਾਂ ਫਿਰ ਅਸੀਂ ਰਹੀਏ ਉੱਥੇ, ਉੱਥੋਂ ਦੇ ਹੋ ਜਾਈਏ, ਫਿਰ ਆ ਤੁਸੀਂ ਕਰ ਸਕਦੇ ਹੋ।
ਅੱਛਾ, ਇਹੋ ਜਿਹੀਆਂ ਗੱਲਾਂ ਤਾਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਸ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਰਦੇ ਸੀ ਵੀ ਭਾਈ ਅਸੀਂ ਤਾਂ ਪੰਜਾਬ ਦਰਦੀ ਆ, ਅਸੀਂ ਪੰਜਾਬ ਹਿਤੈਸ਼ੀ ਲੋਕ ਆ, ਅਸੀਂ ਪੰਜਾਬ ਪੱਖੀ ਫੈਸਲੇ ਲਵਾਂਗੇ ਜੀ।
ਇਸੇ ਲਈ ਸਾਨੂੰ ਇਹਨਾਂ ਤੇ ਜ਼ਿਆਦਾ ਗੁੱਸਾ ਹੈ। ਇਹ ਬੁੱਢੇ ਨਾਲੇ ਤੇ ਵੀ ਤੁਰਦੇ ਸੀ ਨਾਲ, ਇਹ ਸੇਤੀਆ ਮਿਲ ਦੀ ਕਾਲੀ ਪਾਣੀ ਕੋਲੇ ਬਹਿ ਕੇ ਵੀ ਰੋਇਆ ਸੀ। ਸਾਰੀਆਂ ਸਾਤੋਂ ਪੁੱਛਦੇ ਨੇ ਕਿ ਕੀ ਕਰੀਏ, ਅਸੀਂ ਇੱਕੋ ਗੱਲ ਕਹੀ ਹੈ ਕਿ ਸਾਡੀ ਛੱਡੋ, ਜੋ ਇਹ ਕਹਿੰਦੇ ਰਹੇ ਉਹ ਕਰ ਦਿਓ। ਇਹ ਮਰੇ ਮੁੱਕਰੇ ਦਾ ਕੀ ਇਲਾਜ ਕਰ ਲੂੰਗੇ ਤੁਸੀਂ? ਸੋ that's the thing, ਆਪਾਂ ਨੂੰ ਮੁੱਦਿਆਂ ਤੇ ਆਉਣਾ ਪਊਗਾ। ਜੇ ਮੁੱਦਿਆਂ ਤੇ ਨਾ ਆਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤਿੰਨ ਤੇ ਚਾਰ ਸਾਲ ਇਹ ਪੰਜਾਬ ਆ ਪੰਜਾਬ ਨਹੀਂ ਰਹੂਗਾ, ਇਹ ਬਦਲ ਜੂਗਾ। ਆਪਣਾ ਪੰਜਾਬ ਨਹੀਂ ਰਹੂ, ਤੁਹਾਡਾ ਮਾਈਕ ਤੇ ਪੰਜਾਬੀ ਵੀ ਨਹੀਂ ਬੋਲ ਪਾਉਂਗੇ। ਸਾਡੀ ਬਹੁ ਗਿਣਤੀ ਘੱਟ ਗਿਣਤੀ 'ਚ ਬਦਲ ਚੁੱਕੀ ਹੈ। ਸਾਡਾ ਮੁੱਖ, ਖੈਰ ਹੁਣ ਵੀ ਸਾਡਾ ਕਾਹਦਾ, ਉਹ ਤਾਂ ਦਿੱਲੀ ਵਾਲਿਆਂ ਦਾ ਹੀ ਹੈ, ਫਿਰ ਵੇਖਣ ਨੂੰ ਵੀ ਨਹੀਂ ਸਾਡਾ ਰਹਿਣਾਗਾ।
ਅੱਛਾ, ਮਨੀਸ਼ ਸਿਸੋਦੀਆ ਨੇ ਜਦੋਂ ਪੰਜਾਬ ਨੂੰ ਲੈ ਕੇ ਬਿਆਨ ਦਿੱਤਾ, ਜਦੋਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਨੂੰ ਲੈ ਕੇ ਸਰਕਾਰ ਬਣਾਉਣ ਨੂੰ ਲੈ ਕੇ ਦਾਅਵਾ ਕੀਤਾ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਝੂਠ ਬੋਲਣਾ ਪਵੇ। ਜਦੋਂ ਮੁੱਖ ਮੰਤਰੀ ਸਾਹਿਬ ਸਾਹਮਣੇ ਬੈਠੇ ਸੀਗੇ, ਤੁਸੀਂ ਜਦੋਂ ਤਸਵੀਰ ਦੇਖੀ, ਤੁਸੀਂ ਕੀ ਸੋਚਦੇ ਸੀਗੇ ਜੀ?
ਮੇਰੇ ਨਾ ਫਾਦਰ ਦਾ ਇੱਕ ਗਾਣਾ ਹੈ ਕਿ ਲੋਕਾਂ ਦੇ ਵੱਟਿਆਂ ਦੀ ਮੈਨੂੰ ਪੀੜ ਰਤਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਬਰਾਂ ਤੱਕ ਰੋਈ। ਮੈਨੂੰ ਸ਼ਰਮ ਆ ਰਹੀ ਹੈ ਜਾਂ ਮੈਨੂੰ ਗੁੱਸਾ ਆ ਰਿਹਾ ਉਹਨਾਂ ਲੋਕਾਂ ਤੇ ਜਿਨ੍ਹਾਂ ਨੂੰ ਇਸ ਗੱਲ ਦਾ ਮਤਲਬ ਪਤਾ ਤੇ ਬੋਲ ਨਹੀਂ ਰਹੇ ਤੇ ਹੱਸ ਰਹੇ ਸੀ ਸਾਹਮਣੇ ਬੈਠੇ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਇਸ ਪੰਜਾਬ ਦਾ ਚੀਫ ਐਗਜ਼ੀਕਿਊਟਿਵ ਹੈ ਔਰ ਉਹਦੇ ਸੂਬੇ 'ਚ ਇੱਕ ਬੰਦਾ ਸ਼ਰੇਆਮ ਕਹਿ ਰਿਹਾ ਕਿ ਦੰਗੇ ਕਰੋ, ਹਿੰਸਾ ਕਰੋ, ਕੋਈ ਵੀ ਤਰੀਕਾ ਇਖਤਿਆਰ ਕਰੋ, ਔਰ ਉਹ ਬੰਦਾ ਕਹਿ ਨਹੀਂ ਰਿਹਾ ਤੇ ਐਫ ਆਈ ਆਰ ਹੋਵੇ। ਉਹ ਮੁੱਖ ਮੰਤਰੀ ਹੈ, ਉਹ ਚੀਫ ਐਗਜ਼ੀਕਿਊਟਿਵ ਹੈ ਸਟੇਟ ਦਾ, ਉੱਤੋਂ ਬੈਠਾ ਹੱਸ ਰਿਹਾ। ਜਦੋਂ ਇਹੀ ਗੱਲਾਂ ਬਾਦਲ ਜਾਂ ਅਮਰਿੰਦਰ ਕਰਦਾ ਸੀ, ਉਹ ਤਾਂ ਬੜਾ ਬੁੜਕਦਾ ਸੀ। ਹੁਣ ਕੀ ਹੋ ਗਿਆ? ਮੈਨੂੰ ਦੱਸੋ, ਕੀ ਇਹ ਜੁਰਮ ਨਹੀਂਗਾ? ਸ਼ਰੇਆਮ ਮਾਈਕ ਤੇ ਖੜ ਕੇ ਤੁਸੀਂ ਹਿੰਸਾ ਲਈ ਉਕਸਾ ਰਹੇ ਹੋ, ਤੁਸੀਂ ਬੇਈਮਾਨੀ ਲਈ ਉਕਸਾ ਰਹੇ ਹੋ, ਤੁਸੀਂ ਚੋਰੀ ਲਈ ਉਕਸਾ ਰਹੇ ਹੋ, ਡਾਕੇ ਲਈ ਉਕਸਾ ਰਹੇ ਹੋ। ਕੀ ਤੁਹਾਡਾ ਫਰਜ਼ ਨਹੀਂ ਬਣਦਾ ਚੀਫ ਐਗਜ਼ੀਕਿਊਟਿਵ ਉੱਤੇ ਕੇਸ ਕਰਾਓ? ਹੱਸ ਰਹੇ ਬੈਠੇ, ਸ਼ਰਮ ਹੈ, ਮਤਲਬ ਲਾਹਨਤ ਦੀ ਗੱਲ ਹੈ।
ਮਤਲਬ ਇਹ ਪੰਜਾਬ ਪੱਖੀ ਹੈ ਨਹੀਂ ਜਾਂ ਪੰਜਾਬ ਹਿਤੈਸ਼ੀ ਹੈ ਨਹੀਂ ਭਗਵੰਤ ਮਾਨ ਸਾਹਿਬ?
ਉਹ ਯਾਰ ਹੁੰਦਾ ਤਾਂ ਕੁਛ ਕਰਨਾ ਲੈਂਦਾ। ਆ ਪਾਣੀ ਕਾਲਾ ਨਹੀਂਗਾ, ਆ ਲੈਂਡ ਪੂਲਿੰਗ ਕਿਹਨੇ ਵਸਣਾ? ਕਿੰਨੇ ਮੁੱਦੇ ਅਸੀਂ ਬੱਤੀ ਤੋਂ ਤੇਤੀ ਮੁੱਦੇ ਗਿਣਾਏ ਸੀ, ਇੱਕ ਮੁੱਦੇ ਤੇ ਵੀ ਕੰਮ ਕੀਤਾ ਹੋਵੇ ਦੱਸੋ। ਆ ਜਿਹੜਾ ਫਲੱਡ ਆ ਰਿਹਾ, ਕੀ ਇਹਨਾਂ ਨੇ ਇਨਫਲੋ ਦੇ ਹਿਸਾਬ ਨਾਲ ਆਊਟਫਲੋ ਰੱਖਿਆ? ਤੇਈ ਦੇ ਵਿੱਚ ਇਹਨਾਂ ਦੀ ਬੇਵਕੂਫੀ ਕਰਕੇ ਫਲੱਡ ਆਇਆ ਸੀ, ਹੁਣ ਫੇਰ ਆ ਰਿਹਾ। ਇਨਫਲੋ ਵੱਧ ਰਿਹਾ, ਆਊਟਫਲੋ ਵਧਾ ਨਹੀਂ ਰਿਹਾ, ਇਕੱਠਾ ਛੱਡਣਗੇ ਫਲੱਡ ਆ ਜਾਊਗਾ। ਇਹਨਾਂ ਨੂੰ ਇੰਨਾ ਵੀ ਨਹੀਂ ਆਉਂਦਾ ਕੁਛ। ਜਦੋਂ ਮੀਟਿੰਗ ਹੁੰਦੀ ਫਾਈਨਾਂਸ ਦੀ ਕਾਸ ਦੀ, ਬੈਠੇ ਦਾ ਯੂਟਿਊਬ ਵੇਂਦੇ ਰਹਿੰਦੇ ਆ ਇਹ, ਇਹ ਕੀ ਕਰਨਗੇ? ਆ ਮਸਲਾ
ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਉਹਨੂੰ ਕਹਿੰਦੇ ਆ ਕਿ ਦੁਨੀਆ ਕਦੇ ਕਦੇ ਮੌਕਾ ਦਿੰਦੀ ਹੈ ਕਿ ਤੁਸੀਂ ਕੁਛ ਕਰ ਸਕੋ ਤੇ ਤੁਹਾਡੇ ਵੱਲ ਵੇਖਦੀ ਹੋਵੇ। ਡੇਢ ਸਾਲ ਬਾਕੀ ਹੈ, ਨਹੀਂ ਤਾਂ ਉਹੀ ਹਾਲ ਹੋਊਗਾ ਜੋ ਇਹਨੇ ਖੁਦ ਕਿਹਾ ਸੀ ਕਿ ਮੈਂ ਖੋਖੇ 'ਚ ਬਹਿ ਕੇ ਰਾਤ ਨੂੰ ਵੀ ਪੈਂਚਰ ਲਾ ਲਵਾਈਨਾ। ਇਹ ਤੋਂ ਪੈਂਚਰ ਹੀ ਲਵਾਉਣਗੇ ਉਹ, ਜਿਵੇਂ ਬੱਕਰੀ ਚੋਣ ਵਾਲੇ ਤੋਂ ਬੱਕਰੀ ਵੱਲ ਲਾਇਆ, ਇਹੀ ਕੰਮ ਹੋਊਗਾ। ਕਰ ਲੈ, ਨਹੀਂ ਤਾਂ ਫੇਰ ਸਾਰੀ ਜ਼ਿੰਦਗੀ ਅੱਖਾਂ 'ਚ ਘਸੁੰਨ ਦੇ ਕੇ ਰਹੂਗਾ ਕਿ ਮੌਕਾ ਮਿਲਿਆ ਸੀ, ਕੱਖ ਨਹੀਂ ਕੀਤਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਰਦਾਰ ਹਮੀਰ ਸਿੰਘ ਤੇ ਅਮਿਤੋਜ ਮਾਨ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।